ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਸ਼ਹਿਰ ਦੇ ਮੰਨੇ ਪਰਮੰਨੇ school ਸੈਂਟ ਸੋਲਜਰ ਡਿਵਾਈਨ ਪਬਲਿਕ ਸਕੂਲ garhshankar, ਉਹਨਾਂ ਦੀ ਮੈਨੇਜਮੈਂਟ ਤੋਂ ਸ਼੍ਰੀ RM Sharma ji, ma'am Meena ਜੀ ਤੇ ਹੋਰ ਸਟਾਫ ਮੈਂਬਰਾਂ ਆਏ ਹਨ ਤੇ 16 ਤਰੀਕ ਨੂੰ ਸਕੂਲ ਦੇ ਵਿੱਚ ਲੰਗਰ ਲਗਾਉਣ ਜਾ ਰਹੇ ਨੇ ਉਹ। ਤੇ ਉੱਥੇ ਇਹ ਅਕਸ਼ਤ ਜੋ ਸਾਨੂੰ ਅਯੋਧਿਆ ਜੀ ਤੋਂ ਆਏ ਹਨ, ਉਹ ਲੰਗਰ ਦੇ ਵਿੱਚ ਸਮਰਪਣ ਉਹਨਾਂ ਦਾ ਵੀ ਕੀਤਾ ਜਾਵੇਗਾ। ਇਹ ਅਕਸ਼ਤ ਜੋ ਸਿੱਧੇ ਅਯੋਧਿਆ ਧਾਮ ਤੋਂ ਸਾਡੇ ਤੱਕ ਪਹੁੰਚੇ ਨੇ, ਇਹ ਲੰਗਰ ਦੇ ਵਿੱਚ ਵੀ ਪ੍ਰਯੋਗ ਕੀਤੇ ਜਾਣਗੇ। ਤੇ ਉਸ ਤੋਂ ਬਾਅਦ ਅਕਸ਼ਤ ਜੋ ਹੈ ਤੁਸੀਂ ਇਹਨਾਂ ਨੂੰ ਆਪਣੇ ਘਰ ਜਿੱਥੇ ਵੀ ਤੁਸੀਂ ਅਨਾਜ ਦਾ ਭੰਡਾਰਨ ਕਰਦੇ ਹੋ, ਉਹਨਾਂ ਵਿੱਚ ਵੀ ਮਿਕਸ ਕਰਕੇ ਰੱਖ ਸਕਦੇ ਹੋ।
Saint Soldier Divine Public Senior Secondary School garhshankar ਇੱਕ ਲੰਗਰ ਦਾ ਆਯੋਜਨ ਕਰਨ ਜਾ ਰਿਹਾ ਹੈ। ਇਹ ਬੱਚਿਆਂ ਵਿੱਚ ਏਕਤਾ ਦੀ ਭਾਵਨਾ, ਦੇਸ਼ ਭਗਤੀ ਦੀ ਭਾਵਨਾ, ਪੁਰਾਣੀ ਸੰਸਕ੍ਰਿਤੀ ਸਾਡੀ, ਉਸ ਨੂੰ ਸਜੀਵ ਰੱਖਣ ਵਾਸਤੇ ਅਸੀਂ ਇਸ ਨੂੰ ਮਨਾ ਰਹੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਦੇ ਉੱਤੇ ਅਰੇ ਇਹ ਪੁਰਾਣੇ ਜੋ ਸਾਡੇ ਤਿਉਹਾਰ ਚਲੇ ਆ ਰਹੇ ਹਨ, ਲੋਹੜੀ ਅਤੇ ਮਾਘੀ ਦਾ, ਇਹਨਾਂ ਦੇ ਵਿਚਕਾਰ 16 ਜਨਵਰੀ 2024 ਨੂੰ ਅਸੀਂ ਇਹ ਇੱਕ ਲੰਗਰ ਦਾ ਆਯੋਜਨ ਕਰ ਰਹੇ ਹਾਂ, ਜਿਸ ਵਿੱਚ ਕਿ ਬੱਚਿਆਂ ਵਿੱਚ ਸ਼ਰਧਾ ਦੀ ਭਾਵਨਾ ਦੇ ਅਨੁਸਾਰ ਉਹਨਾਂ ਦੇ ਹੀ ਸਹਿਯੋਗ ਨਾਲ, ਸੰਗਤਾਂ ਦੇ ਸਹਿਯੋਗ ਨਾਲ, ਕੁਛ ਮੁਅੱਜ਼ਜ਼ ਲੋਕਾਂ ਦੇ ਸਹਿਯੋਗ ਨਾਲ, ਇਲਾਕਾ ਵਾਸੀ ਦੇ ਸਹਿਯੋਗ ਨਾਲ, ਸਟਾਫ ਮੈਂਬਰਾਂ ਦੇ ਸਹਿਯੋਗ ਨਾਲ ਇਹ ਸਾਰਾ ਫੰਕਸ਼ਨ ਅਸੀਂ ਕਰਾਂਗੇ। ਸਾਰਿਆਂ ਨੂੰ ਇਹ ਇੱਕ ਮੈਸੇਜ ਸਾਡੇ ਵੱਲੋਂ ਜ਼ਰੂਰ ਜਾਣਾ ਚਾਹੀਦਾ ਹੈ ਕਿ ਬਈ ਆਓ ਰਲ ਮਿਲ ਕੇ ਬੈਠੀਏ, ਸਾਡੀ ਪੁਰਾਣੀ ਸੰਸਕ੍ਰਿਤੀ ਮੁਤਾਬਕ ਅਸੀਂ ਇੱਕ ਇਸ ਨੂੰ ਸਮਾਜ ਨੂੰ ਅੱਗੇ ਲੈ ਕੇ ਜਾਈਏ। ਜਿੱਥੇ ਸਾਨੂੰ ਇਹਨਾਂ ਤਿਉਹਾਰਾਂ ਦੇ ਉੱਤੇ ਮਾਣ ਹੈ, ਉੱਥੇ ਹੀ ਸਾਡੇ ਇਹਨਾਂ ਮਹਾਨ ਗੁਰੂਆਂ ਦੇ ਪਰਵਾਂ ਦੇ ਉੱਤੇ ਸਾਨੂੰ ਮਾਣ ਹੈ, ਉਹਨਾਂ ਦੀ ਹਿਸਟਰੀ 'ਤੇ ਸਾਨੂੰ ਮਾਣ ਹੈ। ਇਸ ਦੇ ਨਾਲ ਹੀ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਯੋਧਿਆ ਦਾ ਅੱਜ ਕੱਲ੍ਹ ਜੋ ਇੱਕ ਬਹੁਤ ਵੱਡਾ ਉੱਦਮ ਚੱਲ ਰਿਹਾ ਹੈ ਉੱਥੇ ਮਹਾਨ, ਉਸ ਮਹਾਨ ਉੱਦਮ ਦੇ ਵਿੱਚੋਂ ਇਹ ਅਕਸ਼ਿਤ ਚਾਵਲ ਜੋ ਸਾਡੇ ਕੋਲ ਪ੍ਰਾਪਤ ਹੋਏ ਹਨ, ਇਹ ਵੀ ਉਸ ਲੰਗਰ ਵਿੱਚ ਪਾਏ ਜਾਣਗੇ। ਇਹ ਸਾਡੀ ਖੁਸ਼ਕਿਸਮਤੀ ਹੈ ਕਿ ਇਸ ਸਮੇਂ ਦੇ ਉੱਤੇ ਇਹ ਸਾਰਾ ਕੁਝ ਇਕੱਠਾ ਕੀਤਾ ਜਾ ਰਿਹਾ ਹੈ। ਔਰ 40 ਮੁਕਤਿਆਂ ਦਾ ਦਿਵਸ ਵੀ ਮਾਘੀ ਜੋ ਹੈ ਅਸੀਂ ਉਸ ਦਿਨ ਹੀ ਮਨਾਵਾਂਗੇ 16 ਤਰੀਕ ਨੂੰ, ਤੇ 17 ਤਰੀਕ ਨੂੰ ਗੁਰੂ ਸਾਹਿਬ ਦਾ ਗੁਰਪੁਰਬ ਵੀ ਇੱਕ ਦਿਨ ਪਹਿਲੇ ਅਸੀਂ ਸੰਗਤਾਂ ਦੇ ਸਹਿਯੋਗ ਨਾਲ ਮਨਾ ਰਹੇ ਹਾਂ, ਤਾਂ ਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਵੀ ਮੈਸੇਜ ਦੇ ਸਕੀਏ ਲੋਕਾਂ ਨੂੰ ਕਿ ਸਾਡੀ ਸੰਸਕ੍ਰਿਤੀ ਕਿੰਨੀ ਅੱਛੀ ਹੈ ਔਰ ਸਾਡੇ ਗੁਰੂ ਸਾਹਿਬਾਨ ਨੇ ਜੋ ਪੂਰਨੇ ਪਾਏ ਹਨ, ਅਸੀਂ ਉਹਨਾਂ 'ਤੇ ਚੱਲਦਿਆਂ ਹੋਇਆਂ ਅਸੀਂ ਇਸ ਸਮਾਜ ਵਿੱਚ ਅੱਗੇ ਵੱਧ ਸਕੀਏ। ਔਰ ਸਾਨੂੰ ਸਾਰਿਆਂ ਨੂੰ ਅਸੀਂ ਇਹ ਇੱਕ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਹੀ ਸੰਗਤ ਉਸ ਦਿਨ ਬੜੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਨਾਲ ਲੈ ਕੇ ਆਉਣ ਔਰ ਸਾਡੇ ਇੱਥੇ ਸਕੂਲ ਵਿੱਚ ਜੋ ਲੰਗਰ ਬਣਾਇਆ ਜਾਵੇਗਾ, ਕਿਰਪਾ ਕਰਕੇ ਉਹ ਛਕਣ ਦੀ ਕਿਰਪਾਲਤਾ ਕੀਤੀ ਜਾਵੇ। ਬਹੁਤ ਬਹੁਤ।